ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
Punjab ਭਰ ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ ਨੇ। ਸੰਯੁਕਤ ਮੋਰਚੇ ਦੇ ਸੱਦੇ ਤੇ ਕਿਸਾਨਾਂ ਨੇ ਇਹ ਇੱਕ ਦਿਨਾ ਮੋਰਚਾ ਲਗਾਇਆ ਹੈ। ਤਸਵੀਰਾਂ ਨੇ ਫਿਰੋਜ਼ਪੁਰ ਤੇ ਅਬੋਹਰ ਦੀਆਂ। ਕਿਸਾਨਾਂ ਵੱਲੋਂ ਅਬੋਹਰ ਦੇ ਵਿੱਚ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਘਰ ਦੇ ਬਾਹਰ ਤੇ ਫਿਰੋਜ਼ਪੁਰ ਦੇ ਵਿੱਚ ਭਾਜਪਾ ਉਮੀਦਵਾਰ ਗੁਰਮੀਤ ਸਿੰਘ rana sodhi ਦੇ ਘਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਉਹਨਾਂ ਦੇ ਮਸਲੇ ਚੱਲੇ ਆ ਰਹੇ ਨੇ, ਜਿਨ੍ਹਾਂ ਵੱਲ ਸਰਕਾਰਾਂ ਗੌਰ ਨਹੀਂ ਕਰ ਰਹੀਆਂ। ਐਮਐਸਪੀ ਦਾ ਮੁੱਦਾ ਹੋਵੇ, ਭਾਵੇਂ ਸਵਾਮੀਨਾਥਨ ਸਿਫਾਰਸ਼ਾਂ ਲਾਗੂ ਕਰਨ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਤੋਂ ਸਰਕਾਰ ਭੱਜ ਨਿਕਲੀ ਹੈ, ਲੇਕਿਨ ਉਹ ਆਪਣੇ ਹੱਕ ਲੈ ਕੇ ਰਹਿਣਗੇ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫਰੀਦੇ ਵਾਲਾ। ਅੱਜ ਜਿਹੜਾ ਦੋਨਾਂ ਫੋਰਮਾਂ ਦੇ ਸੱਦੇ ਤੇ ਅਠਾਈ ਜਨ- ਅ, ਤਰੀਕ ਦਾ ਐਲਾਨ ਕੀਤਾ ਗਿਆ ਹੈ ਵੀ ਪੂਰੇ Punjab ਵਿੱਚ, ਪੂਰੇ ਭਾਰਤ ਦੇ ਵਿੱਚ ਜਿੱਥੇ ਵੀ bjp ਦੇ ਲੀਡਰ ਹੈ, ਉਹਨਾਂ ਦਾ ਘਿਰਾਓ ਕੀਤਾ ਜਾਏਗਾ। ਬਾਰਾਂ ਵਜੇ ਤੋਂ ਚਾਰ ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਉੱਥੇ ਜਿਹੜਾ ਆਪਣੇ ਹਰਿਆਣੇ ਦੇ ਵਿੱਚ ਨੌਜਵਾਨ ਗ੍ਰਿਫਤਾਰ ਕੀਤੇ, ਉਹਨਾਂ ਦੀ ਰਿਹਾਈ ਵਾਸਤੇ ਮੇਨ ਜਿਹੜਾ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ ਦੋਨਾਂ ਫੋਰਮਾਂ ਵੱਲੋਂ। ਇਹ ਜੇ ਇੱਥੇ ਰਾ- ਫਿਰੋਜ਼ਪੁਰ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਉਹਦੇ ਕੋਠੀ ਦਾ ਘਿਰਾਓ ਕੀਤਾ ਗਿਆ, ਉੱਥੇ ਬਾਰਾਂ ਤੋਂ ਚਾਰ ਦਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਾਡੇ ਬਹੁਤ ਸਾਰੇ ਨੌਜਵਾਨ ਆਗੂ ਵੀ ਪਹੁੰਚੇ ਆ, ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਆ। ਇਹ ਇਹ ਮੰਗ ਅੱਜ ਮੇਨ ਜਿਹੜੀ ਉਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਰਹਿੰਦੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਮ- ਮੰਨ- ਮੰਗਾਂ ਉਹਨਾਂ ਨੂੰ ਲਾਗੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਸੂਬਾ ਮੀਤ ਪ੍ਰਧਾਨ। ਅੱਜ ਜਿਹੜਾ ਅਠਾਈ ਤਰੀਕ ਨੂੰ ਜਿਹੜਾ ਪੂਰੇ ਭਾਰਤ ਦੇ ਵਿੱਚ bjp ਦੇ ਕੈਂਡੀਡੇਟ ਨੇ, ਐਮਪੀ, ਐਮਐਲਏ ਸਾਹਿਬ ਸਾਰਿਆਂ ਦਾ ਘਿਰਾਓ ਕੀਤਾ ਗਿਆ ਹੈ। ਘਿਰਾਓ ਕਰਨ ਦਾ ਮਕਸਦ ਕੀ ਸੀ ਸਾਡਾ? ਕਿ ਜਿਹੜੇ ਸਾਡੇ ਕਿਸਾਨ ਆ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ, ਉਹਨਾਂ ਨੂੰ ਰਿਹਾ ਕਰਾਉਣ ਦੀ ਖਾਤਰ। ਨਾਲ ਹੀ ਜੋ ਇਹਨਾਂ ਨੇ ਸਾਡੇ ਨਾਲ ਪਿੱਛੇ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਸਾਡੇ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਬਾਅਦ ਵਿੱਚ ਮਾਫੀ ਮੰਗ ਕੇ ਵਾਪਸ ਕੀਤਾ ਸੀ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਉਹਨਾਂ ਵਾਸਤੇ ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਕਿਸਾਨ ਆ ਸ਼ਹੀਦ ਕੀਤੇ ਗਏ ਆ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ। ਤੇ ਨਾਲ ਹੀ ਜਿਹੜਾ ਇਹ bjp ਦੇ ਨੁਮਾਇੰਦੇ ਆ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਇਹਨਾਂ ਦਾ ਘਿਰਾਓ ਕਰਦੇ ਆ, ਸਵਾਲ ਜਵਾਬ ਕਰਦੇ ਆ, ਉਹਨਾਂ ਸਵਾਲਾਂ ਜਵਾਬਾਂ ਤੋਂ ਭੱਜਦੇ ਆ। ਅੱਜ ਇਹਨਾਂ ਦੀਆਂ ਕੋਠੀਆਂ ਦੇ ਮੂਹਰੇ ਆਣ ਕੇ ਇਹਨਾਂ ਨੂੰ ਇੱਕ ਆਵਾਜ਼ ਦੇ ਕੇ ਕਿਹਾ ਹੈ ਵੀ ਆਓ ਸਾਡੇ ਸਵਾਲਾਂ ਦੇ ਜਵਾਬ ਦਿਓ। ਤੇ ਹੰਸਰਾਜ ਜੀ ਨੇ ਜਿਵੇਂ ਇੱਕ ਗੱਲ ਕਹੀ ਸੀ ਕਿ ਅਸੀਂ ਦੋ ਤਰੀਕ ਤੋਂ ਬਾਅਦ ਕਿਸਾਨਾਂ ਨੂੰ ਦੇਖਾਂਗੇ, ਉਹ ਵੀ ਗੱਲ ਨਾਲ ਹੀ ਇਹਦੇ ਨਾਲ ਜੁੜਦੀ ਆ ਕਿ ਅੱਜ ਸਾਨੂੰ ਸਾਡੇ ਵੱਲੋਂ ਕਿਸਾਨਾਂ ਵੱਲੋਂ ਚੁਣੌਤੀ ਸੀ ਕਿ ਅਸੀਂ ਅਠਾਈ ਤਰੀਕ ਨੂੰ ਤੁਹਾਡੇ ਦਰਵਾਜ਼ਿਆਂ ਦੇ ਵਿੱਚ ਆਵਾਂਗੇ, ਕਿ ਤੁਸੀਂ ਜੋ ਕਰਨਾ ਸਾਨੂੰ ਆ ਕੇ ਇੱਥੇ ਕਰ ਲਓ। ਅੱਜ ਜਿਹੜਾ ਉਸੇ ਤਰੀਕੇ ਦੇ ਨਾਲ ਦੋਨਾਂ ਫੋਰਮਾਂ ਐਸਕੇਐਮ ਵੱਲੋਂ ਤੇ ਕੇਐਮਐਮ ਵੱਲੋਂ ਜਿਹੜੇ ਐਲਾਨ ਸੀ ਪੂਰੇ ਭਾਰਤ ਵਿੱਚ bjp ਦਾ ਦਫ਼ਤਰਾਂ ਦਾ ਤੇ ਕੋਠੀਆਂ ਦਾ ਘਿਰਾਓ ਸੀ, ਉਹ ਅੱਜ ਕੀਤਾ ਗਿਆ ਜੀ। ਧੰਨਵਾਦ ਜੀ।
ਪ੍ਰਧਾਨ ਜੀ, ਇੱਕ ਇਸ ਸੰਬੰਧੀ ਧਰਨਾ ਜੀ ਚੱਲ ਰਿਹਾ ਆਪਣਾ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ ਤੇ ਸੂਬਾ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ, ਜੋ ਪਿਛਲੇ ਤੇਰਾਂ ਫਰਵਰੀ ਤੋਂ Punjab ਹਰਿਆਣਾ ਦੇ ਬਾਰਡਰਾਂ ਦੇ ਉੱਤੇ ਦੇਸ਼ ਦੇ ਦੋ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਮੋਰਚੇ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ ਚੱਲ ਰਹੇ ਆ। ਸੋ ਉੱਥੋਂ ਐਲਾਨ ਕੀਤਾ ਗਿਆ ਸੀ ਕਿ ਭਾਜਪਾ ਦੇ ਉਮੀਦਵਾਰ ਜਿਹੜੇ Punjab ਤੇ ਹਰਿਆਣਾ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਅਠਾਈ ਮਈ ਨੂੰ ਬਾਰਾਂ ਤੋਂ ਚਾਰ ਵਜੇ ਤੱਕ ਜਿਹੜੇ ਉਹ ਸ਼ਾਂਤਮਈ ਧਰਨੇ ਲਾਏ ਜਾਣ। ਉਸ ਤਹਿਤ ਅਸੀਂ ਹਲਕਾ ਲੋਕ ਸਭਾ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਘਰ ਅੱਗੇ ਇੱਥੇ ਜਿਹੜਾ ਜੋ ਦੋਨਾਂ ਫੋਰਮਾਂ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਧਰਨਾ ਲਾਇਆ ਗਿਆ ਵਾ। ਸੋ ਇਹ ਅੱਜ ਧਰਨੇ ਲਾਉਣ ਦਾ ਸਾਡਾ ਮਕਸਦ ਕਿ ਜੋ ਸਾਡੀ ਦੇਸ਼ ਦੀ ਦਿੱਲੀ ਰਾਜਧਾਨੀ ਆ, ਉੱਥੇ ਸਾਨੂੰ ਜਾਣ ਤੋਂ ਕਿਉਂ ਰੋਕਿਆ ਗਿਆ, ਸਾਡੇ ਅੱਗੇ ਕਿੱਲ ਕਿਉਂ ਗੱਡੇ ਗਏ, ਸੜਕਾਂ ਜਿਹੜੀਆਂ ਕਿਉਂ ਕੰਧਾਂ ਕੱਢੀਆਂ ਗਈਆਂ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਤੇਰਾਂ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਤਸ਼ੱਦਦ ਕਿਉਂ ਢਾਇਆ ਗਿਆ, ਸਾਡੇ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ ਗਿਆ ਵਾ, ਗੋਲਾਬਾਰੀ ਸਾਡੇ ਉੱਤੇ ਕਿਉਂ ਕਰਕੇ ਸਾਡੇ ਸਾਢੇ ਤਿੰਨ ਸੌ ਦੇ ਕਿਸਾਨ ਜ਼ਖਮੀ ਕੀਤੇ ਗਏ ਆ। ਸਾਡੇ ਇਹਨਾਂ ਸਵਾਲਾਂ ਦੇ ਅਸੀਂ ਜਵਾਬ ਲੈਣ ਵਾਸਤੇ ਆਏ ਆ। ਜੋ ਭਾਜਪਾ ਨੇ ਸਾਡੇ ਅੰਦੋਲਨ ਦੌਰਾਨ ਜਿਹੜੇ ਵਾਅਦੇ ਕੀਤੇ ਸੀ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦਿਆਂਗੇ ਤੇ ਪਰਚੇ ਪਾਏ ਰੱਦ ਕਰਾਂਗੇ, ਬਿਜਲੀ ਸੋਧ ਬਿੱਲ ਰੱਦ ਕਰਾਂਗੇ, ਵਾਪਸ ਲਵਾਂਗੇ ਤੇ ਕਿਸਾਨਾਂ ਮਜ਼ਦੂਰ ਕਿਸਾਨਾਂ ਨੂੰ ਪਰਾਲੀ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ, ਪਰ ਉਹਨਾਂ ਧੂਏ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ। ਉਹ ਜਿਹੜਾ ਸਾਡੀਆਂ ਮੰਗਾਂ ਨੂੰ ਅਣਗੌਲਿਆਂ ਕੀਤਿਆਂ ਦਸ ਸਾਲ ਸਰਕਾਰ ਬੀਤ ਗਈ ਆ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕੇਂਦਰ ਦੀ ਭਾਜਪਾ ਸਰਕਾਰ ਨੇ ਨਹੀਂ ਲਾਗੂ ਕੀਤੀ। ਅੰਦੋਲਨ ਦੌਰਾਨ ਸਾਡੇ ਹਰਿਆਣੇ ਦੇ ਆਗੂ ਨਵਦੀਪ ਸਿੰਘ ਜਲਬੇਜਾ, ਗੁਰਕੀਰਤ ਸਿੰਘ ਨੂੰ ਤੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਬਿਨਾਂ ਵਜ੍ਹਾ ਤੋਂ ਜੇਲ੍ਹਾਂ 'ਚ ਡੱਕਿਆ ਹੋਇਆ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਇਹ ਭਾਜਪਾ ਦੇ ਉਮੀਦਵਾਰਾਂ ਦੇ ਦਫ਼ਤਰਾਂ ਅੱਗੇ ਸਵਾਲ ਕਰਨ ਵਾਸਤੇ ਆਏ ਸੀ, ਪਰ ਅਜੇ ਤੱਕ ਇਹਨਾਂ ਦੇ ਉਮੀਦਵਾਰ ਸਾਡੇ ਨਾਲ ਸਵਾਲ ਜਵਾਬ ਕਰਨ ਵਾਸਤੇ ਨਹੀਂ ਪਹੁੰਚੇ। ਸੋ ਸਾਡੀ ਇਹੀ ਮੰਗ ਸੀ, ਸਾਡੇ ਸਵਾਲਾਂ ਦੇ ਜਵਾਬ ਦਿੰਦੇ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਿਨਾਂ ਕਿਸਾਨਾਂ ਦੇ ਸਵਾਲ ਜਵਾਬ ਦਿੱਤੇ ਉਹ ਵਾਪਸ ਗਏ ਆ, ਤੇ ਅੱਜ ਵੀ ਸਾਨੂੰ ਜਿਹੜੇ ਬਿਨਾਂ ਸਵਾਲਾਂ ਦੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਨਜ਼ਰ ਆ ਰਹੇ rana sodhi.
ਰਾਜਨੀਤਿਕ ਦੇ ਸੱਦੇ ਤੇ ਅੱਜ ਸਾਰੀਆਂ ਜਥੇਬੰਦੀਆਂ ਨੂੰ ਜੋ ਉੱਪਰੋਂ ਦੋਵਾਂ ਫੋਰਮਾਂ ਵੱਲੋਂ ਹੁਕਮ ਹੋਏ ਸੀ, ਉਸ ਮੋਰ ਚੱਲ ਰਹੇ ਮੋਰਚਿਆਂ ਦੇ ਉੱਤੋਂ ਜੋ ਫੈਸਲੇ ਲਏ ਗਏ ਸੀ ਸਾਡੇ ਪ੍ਰਮੁੱਖ ਆਗੂਆਂ ਵੱਲੋਂ ਵੀ ਅੱਜ bjp ਦੇ ਪ੍ਰਧਾਨਾਂ ਦੇ ਗੇਟਾਂ 'ਤੇ ਬਾਰਾਂ 'ਤੇ ਜਾ ਕੇ ਧਰਨਾ ਦੇ ਕੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਅਹਿਸਾਸ ਕਰਾਉਣਾ ਵੀ ਕਿਸਾਨਾਂ ਦੇ ਵਿਰੁੱਧ 'ਚ ਸਰਕਾਰ ਕੀ ਕਰ ਰਹੀ ਹੈ, ਅਤੇ ਇਸ ਗੱਲ ਤੋਂ ਜਾਣੂ ਕਰਾਉਣ ਲਈ ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਟੀਮਾਂ ਜਿਹੜੀਆਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ, ਅੱਜ ਸੁਨੀਲ ਕੁਮਾਰ ਜਾਖੜ ਪ੍ਰਧਾਨ bjp, ਉਹਨਾਂ ਦੇ ਗੇਟ ਅੱਗੇ ਅਸੀਂ ਧਰਨੇ ਤੇ ਬੈਠੇ ਹਾਂ ਤੇ ਉਹਨਾਂ ਜਿੰਨਾ ਚਿਰ ਸਾਨੂੰ ਹੁਕਮ ਹੋਇਆ ਓਨਾ ਪੂਰਾ ਸਮਾਂ ਇੱਥੇ ਬੈਠਾਂਗੇ। ਤੇ bjp ਕਿਸਾਨ ਵਿਰੋਧੀ ਹੈ ਤੇ ਅਸੀਂ ਇਹਨਾਂ ਗੱਲਾਂ ਤੋਂ ਇਹਨਾਂ ਨੂੰ ਜਾਣੂ ਕਰਾਉਣ ਲਈ ਇਹ ਦਰੀਆਂ ਦੇ ਬਹਿ ਕੇ, ਸ਼ਾਂਤਮਈ ਢੰਗ ਨਾਲ ਬਹਿ ਕੇ ਇਹਨਾਂ ਦੀਆਂ ਅੱਖਾਂ ਖੋਲ੍ਹਣ ਲਈ ਇੱਥੇ ਆਪਦਾ ਆਵਾਜ਼ ਬੁਲੰਦ ਕਰਦੇ ਰਵਾਂਗੇ।
ਅੱਜ ਦਾ ਜਿਹੜਾ ਇਹ ਧਰਨਾ ਜਾਖੜ ਦੇ ਬਾਹਰ 'ਚ ਲੱਗਿਆ, ਪਿੱਛੇ ਆਪਣੇ ਤਿੰਨ ਮੁੰਡੇ, ਜਿਹੜਾ ਇੱਕ ਮੁੰਡਾ ਵਾਟਰ ਕੈਨਨ ਵਾਲਾ ਤੇ ਦੋ ਹੋਰ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਸੀ, ਉਹ ਮੁੰਡੇ ਨਾ ਛੱਡਣ ਕਰਕੇ ਆਪਣਾ ਇੱਕ ਧਰਨਾ ਜਿਹੜਾ ਸੀ ਉਹ ਰੇਲਵੇ 'ਤੇ ਲੱਗਿਆ ਰਿਹਾ, ਪਰ ਉਹ ਰੇਲਵੇ ਦਾ ਧਰਨਾ ਪੋਸਟਪੋਨ ਕਰਕੇ ਉਹ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ। ਇਸ ਕਰਕੇ ਜਿਹੜਾ ਸੀ ਇਹ ਬੰਦਿਆਂ ਨੇ ਉਹਦੇ 'ਤੇ ਵਿਚਾਰ ਕਰਕੇ ਉਹਨੂੰ ਪੋਸਟਪੋਨ ਕਰਕੇ ਜਿਹੜਾ ਸੀਗਾ ਕਿ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ bjp ਲੀਡਰਾਂ ਦੇ ਘਰਾਂ ਦੇ ਮੂਹਰੇ ਜਿਹੜਾ ਸੀ ਉਹ ਧਰਨੇ ਲਵਾਏ ਆ। ਅੱਜ ਇਸ ਕਰਕੇ ਹੀ ਅਸੀਂ ਇੱਥੇ ਜਿਹੜਾ ਹੈਗਾ ਜਾਖੜ ਸਾਹਿਬ ਦੇ ਬਾਰ ਦੇ ਵਿੱਚ ਆ ਕੇ ਬੈਠੇ ਆ, ਜਿਹੜਾ ਕਿ ਇਹ bjp ਦਾ Punjab ਦਾ ਪ੍ਰਧਾਨ ਹੈ, ਇਸ ਕਰਕੇ ਇਹਦੇ ਇੱਥੇ ਬਾਹਰ 'ਚ ਬੈਠੇ ਆ। ਜੋ ਕੋਈ ਆਉਂਦਾ, ਜੇ ਕੋਈ ਆਊਗਾ ਸਾਡੇ ਸਾਹਮਣੇ ਤਾਂ ਅਸੀਂ ਉਹਦੇ ਨਾਲ ਸਵਾਲ ਜਵਾਬ ਜਿਹੜਾ ਹੈਗਾ ਕਰਾਂਗੇ ਵੀ ਦੱਸੋ ਜੀ ਇਹ ਤੁਸੀਂ ਇਹ ਕੀ ਕਰ ਰਹੇ ਆ। ਇਸ ਕਰਕੇ ਉਹਨਾਂ ਮੁੰਡਿਆਂ ਨੂੰ ਹਜੇ ਤੱਕ ਜਿਹੜੇ ਛੱਡ ਨਹੀਂ ਰਹੇ, ਤਾਂ ਹੀ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਹੈ bjp ਦੇ ਦਫ਼ਤਰਾਂ ਦੇ।